ਆਏ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਸੁਰਖੀਆਂ ਦੇ ਵਿੱਚ ਛਾਏ ਰਹਿੰਦੇ ਨੇ ਤੇ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਨੂੰ ਸਿੱਧਾ ਲਲਕਾਰਿਆ ਗਿਆ ਹੈ ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਮੰਤਰੀ ਅਨਮੋਲ ਗਗਨ ਮਾਨ ਨੂੰ ਵੀ ਜਿਹੜਾ ਸਿੱਧਾ ਚੈਲੰਜ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਚੁਟਕੀਆਂ ਮਾਰ-ਮਾਰ ਕੇ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਮੈਂ 5 ਮਿੰਟ ਦੇ ਵਿੱਚ ਐਮਐਸਪੀ ਦੇ ਦਵਾਂਗੀ ਤੇ ਅੱਜ ਉਹ 5 ਮਿੰਟ ਕਿੱਥੇ ਨੇ ਤੇ ਉਹ ਅਨਮੋਲ ਜਿਹੜੀ ਗਗਨ ਮਾਨ ਨੇ ਉਹ ਅੱਜ ਕਿੱਥੇ ਨੇ? ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸ਼ਾਇਦ ਇਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਦੇ ਦਿਓ ਤਾਂ ਸ਼ਾਇਦ ਕਿਸਾਨਾਂ ਨੂੰ ਐਮਐਸਪੀ ਮਿਲ ਜਾਵੇ। ਤੇ ਜਿਸ ਦੇ ਦੌਰਾਨ ਇਹ ਬਿਆਨ ਜਿਹੜਾ ਬਿਕਰਮ ਮਜੀਠੀਆ ਦੇ ਵੱਲੋਂ ਦੇ ਕੇ ਬੀਬੀ ਅਨਮੋਲ ਗਗਨ ਮਾਨ ਤੇ ਤਿੱਖੇ ਸਵਾਲ ਕੀਤੇ ਗਏ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੀ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਕੱਲ ਵਿਧਾਨ ਸਭਾ ਸੈਸ਼ਨ ਦੇ ਵਿੱਚ ਹੋਇਆ ਉਹ ਦੇਖਣ ਵਾਲਾ ਸੀ। ਤੇ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਹੈ ਕਿ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖ, ਤਾਂ ਇਹ ਕੀ ਇਹ ਪੰਜਾਬ ਦਾ ਮੁੱਦਾ ਸੀ? ਤੇ ਜਿਸ ਦੇ ਦੌਰਾਨ ਉਹਨਾਂ ਨੇ ਕਾਫੀ ਜਿਹੜੀ ਹਾਸੀ ਹਾਸੀਆਂ ਦੇ ਵਿੱਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਬੋਲਿਆ, ਉਸ ਨੂੰ ਲੈ ਕੇ ਉਹਨਾਂ ਨੇ ਕਾਫੀ ਮਜ਼ਾਕ ਵੀ ਉਠਾਇਆ ਹੈ। ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਪਲਟਵਾਰ ਹੈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਤੇ ਸਿੱਧਾ ਚੈਲੰਜ ਫਿਰ ਤੋਂ ਜਿਹੜਾ ਬਿਕਰਮ ਮਜੀਠੀਆ ਦੇ ਵੱਲੋਂ ਦਿੱਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਪੇਸ਼ੀ ਦੌਰਾਨ ਬਿਕਰਮ ਸਿੰਘ ਮਜੀਠੀਆ ਦਾ ਹੋਰ ਕੀ ਕਹਿਣਾ।
ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ, ਐਮਐਸਪੀ ਦਾ ਕਿੱਥੇ? ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ, ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ, ਕੀ ਪਤਾ ਐ ਦੇ ਦਿਓ ਐਮਐਸਪੀ ਤੇ। ਬੀਬੀ ਅਨਮੋਲ ਕੌਰ, ਅਨਮੋਲ ਨੇ ਕੰਮ ਇਹ ਜੀ ਕਰਨੇ ਆ, ਉਹਨੂੰ ਬਣਾ ਦਿਓ, ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇ ਹੀ ਦੇਵੇ 23 ਫਸਲਾਂ ਤੇ। ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ, 1000 ਰੁਪਏ ਧੀਆਂ ਭੈਣਾਂ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ। ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ, ਨੌਜਵਾਨ ਵਾਸਤੇ, ਇੰਡਸਟਰੀ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਨਹੀਂ ਰੱਖੇ। ਡਿਵੈਲਪਮੈਂਟ ਵਾਸਤੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ। ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ, ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ। ਬਾਕੀ ਮੈਂ ਹਾਂਜੀ,
ਇੱਕ ਸਰ, ਦਲਿਤ ਸੀਐਮ ਨੂੰ ਲੈ ਕੇ ਦਲਿਤ ਸੀਐਮ ਨੂੰ ਲੈ ਕੇ ਇੱਕ ਲੜਾਈ ਦਿਖਾਈ ਦੇ ਰਹੀ ਹੈ। ਜਿਵੇਂ ਸੁਖਵਿੰਦਰ ਕੋਟਲੀ ਨੇ ਮੁੱਦਾ ਚੁੱਕਿਆ ਕਿ ਦਲਿਤਾਂ ਨੂੰ ਮਾੜਾ ਚੰਗਾ ਬੋਲਿਆ ਗਿਆ, ਪਰ ਇੱਕ ਸੀਐਮ ਦਲਿਤ ਸੀਐਮ ਦੀ ਗੱਲ ਕੀਤੀ ਸੀ ਕਿ ਡਿਪਟੀ ਸੀਐਮ ਹੋਣਾ ਚਾਹੀਦਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਨੂੰ, ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ, ਜੁਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ, ਜਾਂ ਜੁਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਤੇ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਆ। ਔਰ ਬੜੇ ਅਫਸੋਸ ਦੀ ਗੱਲ ਹੈ, Chief Minister should apologise, Chief Minister ਅਸਤੀਫਾ ਦੇਵੇ ਜਾਂ ਉਹਦੇ ਖਿਲਾਫ ਪਰਚਾ ਦਰਜ ਹੋਵੇ, ਕਿਉਂਕਿ ਇੱਕ ਦਲਿਤ ਭਾਈਚਾਰੇ ਨਾਲ ਗੁਰੂ ਰਵਿਦਾਸ ਮਹਾਰਾਜ ਦੀ ਪੈਰੋਕਾਰ, ਗੁਰੂ ਰਵਿਦਾਸ ਮਹਾਰਾਜ ਦੇ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ 'ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ, ਦੌਰਾ ਤਾਂ ਇਹਨੂੰ ਪਿਆ ਸੀ, ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ, ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ 'ਚ ਲਓ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ, ਜਿਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ, ਉਹਦਾ ਅਸੀਂ ਸਤਿਕਾਰ ਕਰਦੇ ਆ, ਤੇ ਚੀਫ ਮਿਨਿਸਟਰ ਇਹ ਜਿਹੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁੱਤੀ ਸੰਘਾ ਦਿਓ। It just goes to show ਕਿ ਮੈਂਟਲ ਲੈਵਲ, ਮੈਂਟਲ ਸਿਕਨੈਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋਗੀ। ਇਸ ਲਈ ਅੱਜ ਮੈਂ, ਹਾਂਜੀ।
ਮੁੱਖ ਮੰਤਰੀ ਜੀ ਕਹਿ ਰਹੇ ਮੈਂ 13 ਦੀਆਂ 13 ਲੋਕ ਸਭਾ ਜਿੱਤਾਂਗੇ, ਪਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਹੋ ਰਿਹਾ ਕਿ ਪਰਨੀਤ ਕੌਰ ਵਧੀਆ।
ਸਰ, ਪਰਨੀਤ ਕੌਰ ਨੇ ਕਿਹਾ ਇੱਕ ਔਰ 11 ਹੁੰਦੇ ਆ, ਵਧੀਆ ਉਹਨੇ ਕੱਲ ਵਧੀਆ ਬੋਲਿਆ ਵੀ ਅਲਾਇੰਸ ਹੋਣਾ ਚਾਹੀਦਾ, ਇੱਕ ਔਰ 11 ਹੁੰਦੇ ਨੇ।
ਪਰਨੀਤ ਕੌਰ ਨੇ ਹਮਾਇਤ ਕੀਤੀ ਹੈ ਜੀ, ਜਿਹੜਾ ਗੱਠਜੋੜ ਹੋਣਾ
13 ਨੂੰ ਮਾਤ ਦਓਗੇ ਜੀ ਆਮ ਆਦਮੀ ਪਾਰਟੀ
ਇਸ
ਚਾਹੀਦਾ।
ਦੀ ਜਦ?
ਤਰ੍ਹਾਂ ਮੇਰਾ ਵੀਰ, ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਇਹ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ, ਮਗਰ ਲੋਕਾਂ ਨੇ ਫੈਸਲਾ ਕਰਨਾ ਹੈ 13-0 ਹੋਣਾ ਕਿ 0-13 ਹੋਣਾ ਹੈ। ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ। ਇਹਨੇ ਕਿਹੜੀ ਵਿੱਚ ਵੜ ਗਿਆ, ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ?
ਅਲਾਇੰਸ ਹੋਏਗਾ ਜੀ,
ਮਜੀਠੀਆ ਸਾਹਿਬ, ਮਜੀਠੀਆ ਸਾਹਿਬ,
ਹਾਂਜੀ,
ਅਲਾਇੰਸ ਬਾਰੇ ਸਰ।
ਮਜੀਠੀਆ ਸਾਹਿਬ,
ਗੱਲ ਕਰਨੀ। ਸਪੀਕਰ ਸਾਹਿਬ ਨੂੰ ਕਿਵੇਂ ਦੇਖਦੇ ਜੀ, ਉਹ ਜੋ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਹੈ ਜੀ ਉਹ?
ਨਹੀਂ, ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ। ਬਾਜਵਾ ਸਾਹਿਬ ਦੀ ਪਜਾਮੀ ਦਿਸ ਪਈ ਤੇ ਸਪੀਕਰ ਦੀ ਨਾ ਦਿਸੀ ਉਹਨੂੰ। ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕਿ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਹੈ ਜਾਂ ਜਿਹੜੇ ਉਸ ਵਿਧਾਨ ਸਭਾ ਦੇ ਮੈਂਬਰ ਨਹੀਂ ਹੈ, ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨੇ, ਜਿਹੜੇ ਮੈਂਬਰ ਹਾਜ਼ਰ ਨਾ ਹੋਣ ਜਾਂ ਜਿਹੜੇ ਮੈਂਬਰ ਇਸ ਦੁਨੀਆ 'ਚ ਨਾ ਹੋਣ ਜਾਂ ਜਿਹੜੇ ਮੈਂਬਰ ਮੈਂਬਰ ਦੇ ਵਜੋਂ ਨਾ ਹੋਣ ਮੌਕੇ ਤੇ, ਉਹਨਾਂ ਬਾਰੇ ਫਜ਼ੂਲ ਦੀ ਟਿੱਪਣੀ ਕਰੀ ਜਾਣੀ, ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਰਿਹਾ?
ਮਜੀਠੀਆ ਸਾਹਿਬ,
ਮੁਲਾਜ਼ਮਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਨਹੀਂ ਦੇ ਰਹੇ, ਮੁਲਾਜ਼ਮਾਂ ਦਾ ਡੀਏ ਨਹੀਂ ਦੇ ਰਹੇ, ਨੌਜਵਾਨ ਨੂੰ ਨੌਕਰੀ ਨਹੀਂ ਮਿਲ ਰਹੀ, ਪੰਜਾਬ ਦੀ ਇੰਡਸਟਰੀ ਨੂੰ ਤਾਲੇ ਲੱਗ ਗਏ ਆ, ਉਹਦੇ ਬਾਰੇ ਜ਼ਿਕਰ ਕੋਈ ਨਹੀਂ।
ਤਾਲਾ
ਤਾਲਾ ਤਾਂ ਮੇਰਾ ਵੀਰ ਉਹਨੂੰ ਆਪਦੇ ਮੂੰਹ ਤੇ ਲਾ ਲੈਣਾ ਚਾਹੀਦਾ, ਪੰਜਾਬ ਦਾ ਭਲਾ ਹੋ ਜੂ।
ਮਜੀਠੀਆ ਸਾਹਿਬ,
ਇੱਕ ਚੁੱਪ ਤੇ 100 ਸੁੱਖ।
ਮਜੀਠੀਆ ਸਾਹਿਬ, ਕਿਵੇਂ ਵੇਖਦੇ ਹੋ, ਇੱਕ ਤਰਫ ਇੰਡੀਆ ਗੱਠਜੋੜ ਕੀਤਾ ਗਿਆ ਹੈ, ਉਸ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਗੱਲ ਕੀਤੀ ਜਾ ਰਹੀ ਹੈ, ਤਾਂ ਪੰਜਾਬ ਦੇ ਵਿੱਚ ਕਾਂਗਰਸ ਇੱਕ ਦੂਜੇ
ਮਜੀਠੀਆ ਸਾਹਿਬ, ਤੁਸੀਂ ਚਾਰ ਮਜੀਠੀਆ ਸਾਹਿਬ, ਤੁਸੀਂ ਚਾਰ ਪੰਜ ਵਾਰੀ ਆ ਚੁੱਕੇ ਸਿੱਟ ਕੋਲੇ, ਅਸਲੀ ਗੱਲ ਨਿਕਲ ਕੋਈ ਨਹੀਂ ਰਹੀ।
ਚਾਰ ਪੰਜ ਵਾਰੀ ਨਹੀਂ ਆ ਚੁੱਕਿਆ, ਅੱਠ ਵਾਰੀ ਆ ਚੁੱਕਿਆ।
ਚਲੋ ਹੁਣ
ਔਰ 6 ਸਿੱਟਾਂ ਬਦਲ ਗਈਆਂ। ਹੁਣ ਜਿਹੜੀ ਸਿੱਟ ਕੋਲ ਆਇਆ ਨਾ, ਇਹ ਸਿੱਟ ਨਹੀਂ ਹੈ, ਇਹ ਬੇਸਿੱਟਾ ਹੈ। ਇਹ ਭਗਵੰਤ ਮਾਨ ਦੀ ਕਿਚਨ ਕੈਬਨਿਟ ਹੁੰਦੀ ਹੈ ਨਾ, ਕਿਚਨ ਕੈਬਨਿਟ ਸਿੱਟ ਹੈ ਉਹਦੀ। ਇੱਕ ਭਾਈ ਸਾਹਿਬ ਐਸਐਸਪੀ ਸਾਹਿਬ, ਇੱਕ ਇੱਥੇ ਇੱਕ ਨਾ ਕੋ ਹੈਗਾ, ਤੈਨੂੰ ਪਤਾ ਹੋਣਾ, ਅਕ੍ਰਿਤੀ ਬਾਈ ਸ਼ਕੁਨ, ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪਰਿਵਾਰ ਨੂੰ। ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ, ਜਿੱਦਣ ਮਜੀਠੀਆ ਵੱਧ ਬੋਲ ਪੈਂਦਾ ਉਦਣ ਸੱਦ ਲੈਂਦੇ ਆ। ਮੈਂ ਵੀ ਆ ਜਾਂਦਾ, ਮੇਰਾ ਵੀ ਦਿਲ ਲਵਾ ਦੇ, ਇਹਨਾਂ ਵੀ ਲੱਗ ਜਾਂਦਾ ਹੁੰਦਾ।
ਸਮਨਾਂ ਤੇ ਕਿਉਂ ਨਹੀਂ ਸਰਕ ਰਹੀ ਸਮਨਾਂ ਦੀ?
ਹਾਂ,
ਕੇਜਰੀਵਾਲ ਸਾਹਿਬ ਨੂੰ ਕਈ ਸਮਨ ਜਾ ਚੁੱਕੇ, ਉਹ ਕਹਿੰਦੇ ਮੈਨੂੰ 11 ਨੂੰ ਬੁਲਾਓ, 12 ਨੂੰ ਬੁਲਾਓ।
ਉਹ ਕੇਜਰੀਵਾਲ ਵਿਚਾਰਾ ਡਰਦਾ, ਉਹਨੂੰ ਮੈਂ ਕੁੱਛੜ ਚੱਕ ਕੇ ਲੈ ਕੇ ਜਾਊਂ ਜਿੱਦਣ ਈਡੀ ਕੋਲ ਜਾਣਾ, ਐ ਨਹੀਂ ਜਾਂਦਾ। ਜਿਵੇਂ ਨਿਆਣਾ ਹੁੰਦਾ ਨਾ, ਨਿਆਣੇ ਨੂੰ ਜਦੋਂ ਸਕੂਲ ਭੇਜਣਾ ਹੋਵੇ ਚੀਕਾਂ ਮਾਰਨ ਲੱਗ ਪੈਂਦਾ ਨਿੱਕਾ ਨਿਆਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ। ਭਾਈ ਤੂੰ ਤਾਂ ਐਡਾ ਕੱਟੜ ਇਮਾਨਦਾਰ ਹੈ, ਕਾਹਦੇ ਲਈ ਡਰਦਾ? ਚਲੇ ਜਾ, ਝੂਠ ਕਰਾ ਉਹਨਾਂ ਨੂੰ, ਝੂਠ ਈਡੀ ਝੂਠ ਬੋਲਦੀ ਹੈ, ਦੱਸ ਕੇ ਆ ਜਾ। ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਆ ਨਾ, ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਆ। ਮੈਂ ਤੁਹਾਨੂੰ ਕਹਿਣਾ ਮੇਰੇ ਤੇ FIR ਗਲਤ ਹੋਈ ਹੈ, ਇਲੀਗਲ ਹੈ। ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ, ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਚਟੋਪਾਧਿਆ ਸਾਹਿਬ, ਮੈਂ ਪਿਛਲੀ ਵਾਰੀ ਵੀ ਦੱਸੀ ਸੀ, ਆ ਅਗਲਾ ਕਾਗਜ਼ ਨਹੀਂ ਮੇਰਾ ਵੀ, ਅਗਲਾ ਉਤਲਾ ਨਹੀਂ, ਉਤਲਾ ਹੋਰ ਨਾ ਕੁਝ ਕੱਢ ਲਈ ਗੱਡੀ ਚੋਂ ਯਾਰ। ਆ ਮੈਂ ਜਿੱਡਾ ਚਿੱਠਾ ਲੈ ਕੇ ਆਇਆ ਆ ਚਟੋਪਾਧਿਆ ਦੀ, ਮੈਂ ਸਪਸ਼ਟ ਤੁਹਾਨੂੰ ਕਹਿ ਰਿਹਾ, ਜਿਹੜਾ Chattopadhyay prime minister security breach 'ਚ ਸ਼ਾਮਿਲ ਹੋ ਸਕਦਾ, ਜਿਹੜਾ ਚਟੋਪਾਧਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਹਲ ਹੋਵੇ, ਜਿਹੜਾ ਚਟੋਪਾਧਿਆ UPSC ਦਾ ਰਿਜੈਕਟ ਹੋਵੇ, ਜਿਹੜਾ ਚਟੋਪਾਧਿਆ ਵੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ, ਸਿਕਿਉਰਿਟੀ ਦੇ ਸਕਦਾ, ਜਿਸ ਨੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਹੋਵੇ, ਜਿਹੜਾ ਚਟੋਪਾਧਿਆ ਸਰਬਜੀਤ ਪੀਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਿਸ ਅਫਸਰ ਲਾ ਸਕਦਾ, ਜਿਹੜਾ ਚਟੋਪਾਧਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟ ਇੱਕ ਦਿਨ 'ਚ ਕਰਾ ਸਕਦਾ, ਉਹ ਕੁਛ ਕਰ ਸਕਦਾ।
ਇਧਰ ਆਇਓ ਜੀ।
ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚਟੋਪਾਧਿਆ ਨੇ, ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ, ਇਹ ਪਰਚਾ ਆਲਰੇਡੀ ਕੋਰਟ 'ਚ ਸੈਟਲਡ ਸੀ, ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ, ਮੈਟਰ ਰੀ ਇਨਵੈਸਟੀਗੇਟ, ਫਰਦਰ ਇਨਵੈਸਟੀਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ, ਮਗਰ ਇਹ ਇਲੀਗਲ ਕੰਮ ਕਰਨ ਵਾਸਤੇ ਚਟੋਪਾਧਿਆ ਨੂੰ ਫੇਵਰ ਵੀ ਦਿੱਤਾ ਗਿਆ, ਆਊਟ ਆਫ ਟਰਨ ਡੀਜੀਪੀ ਲਾਇਆ ਗਿਆ, 22 ਦਿਨ ਉਹ ਡੀਜੀਪੀ ਰਹੇ।
ਔਰ ਇਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ, ਜਿਹੜਾ ਪੈਸਾ ਉਹਦੀ ਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ ਐਸਆਈਟੀ ਕੋਲ ਆਇਆ ਕਿ ਭਾਈ ਨੋਬਡੀ ਹੈਜ਼ the right, ਜਿਹਨੇ ਵਰਦੀ ਪਾ ਲਈ ਹੋਵੇ ਉਹ ਕਾਨੂੰਨ ਦਾ ਰਖਵਾਲਾ ਹੈ, ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੁਸ਼ ਕਰਨ ਵਾਸਤੇ। ਇਸ ਲਈ ਜਿਸ ਡੀਜੀਪੀ ਨੂੰ ਸੁਪਰੀਮ ਕੋਰਟ ਦੀ ਬੈਠੀ ਕਮੇਟੀ ਨੇ, ਇੰਦੂ ਮਲਹੋਤਰਾ ਜੀ ਨੇ ਗਿਲਟੀ ਪਾਇਆ ਔਰ ਜੋ ਚਾਰਜ ਸ਼ੀਟਡ ਹੈ ਫॉर ਮੇਜਰ ਪੈਨਲਟੀ, ਉਹ ਕਿਹੜੇ ਕਿਹੜੇ ਗਲਤ ਕੰਮ 22 ਦਿਨਾਂ 'ਚ ਕਰ ਗਿਆ, ਉਹਦੀ ਸਭ ਦੀ ਜਾਂਚ ਹੋਵੇ ਔਰ ਉੱਤੇ ਪਰਚਾ ਦਰਜ ਹੋਵੇ, ਔਰ ਜਿਹੜੇ ਪੈਸੇ ਲੈ ਕੇ ਉਹਨੇ ਪਰਚੇ ਕੀਤੇ ਆ, ਵੀਪੀ ਸਿੰਘ ਨਾਲ ਰਲ ਮਿਲ ਕੇ ਜਾਇਦਾਦਾਂ ਬਾਹਰ ਬਣਾਈਆਂ, ਉਹਦੀ ਵੀ ਇਨਕੁਆਇਰੀ ਹੋਵੇ। ਹੁਣ ਮੈਂ ਜਾਇਆ ਵਾਂ।